ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਜੀ। ਸ਼ੰਭੂ ਬਾਰਡਰ ਤੇ ਕੱਲ ਇੱਕ ਪੱਤਰਕਾਰ ਦੇ ਵੀ ਗੋਲੀ ਵੱਜੀ ਆ। ਪਲਾਸਟਿਕ ਦੀਆਂ ਗੋਲੀਆਂ ਬਹੁਤ ਜਿਹੜੀਆਂ ਪੁਲਿਸ ਨੇ ਚਲਾਈਆਂ। ਹਰਿਆਣਾ ਪੁਲਿਸ ਨੇ ਜਿਹੜਾ ਕੱਲ ਬਹੁਤ ਜ਼ਿਆਦਾ ਤਸ਼ੱਦਦ ਕਿਸਾਨਾਂ 'ਤੇ ਕੀਤਾ, ਉਹਨਾਂ ਦੇ ਵਿੱਚੋਂ ਇੱਕ ਪੱਤਰਕਾਰ ਦੇ ਵੀ ਜਿਹੜੀ ਗੋਲੀ ਲੱਗੀ ਆ ਤੇ ਉਹ ਪੱਤਰਕਾਰ ਆਜ ਤੱਕ ਦਾ ਦੱਸਿਆ ਜਾ ਰਿਹਾ, ਆਜ ਤੱਕ ਦਾ ਪੱਤਰਕਾਰ ਹੈ। ਕਵਰੇਜ ਕਰਦਿਆਂ ਉਹਦੇ ਵੀ ਜਿਹੜੀ ਆ ਮੱਥੇ ਦੇ ਲਾਗੇ ਗਲ ਦੇ ਥੱਲੇ ਬੰਨੇ ਗੋਲੀ ਜਿਹੜੀ ਆ ਉਹਦੇ ਪਲਾਸਟਿਕ ਦੀ ਕੱਲ੍ਹ ਲੱਗੀ ਆ। ਸੋ ਇਸ ਤਰ੍ਹਾਂ ਦੀਆਂ ਗੋਲੀਆਂ ਬਹੁਤ ਜ਼ਿਆਦਾ ਕਿਸਾਨਾਂ ਦੇ ਪੈਰਾਂ 'ਚ, ਲੱਤਾਂ 'ਚ, ਹੋਰ ਪਤਾ ਨਹੀਂ ਕਿੰਨੀਆਂ ਜਗ੍ਹਾਵਾਂ 'ਤੇ ਜਿਹੜੀਆਂ ਵਾ ਉਹ ਲੱਗੀਆਂ। ਕੱਲ੍ਹ ਬਹੁਤ ਗੋਲੀਆਂ ਜਿਹੜੀਆਂ ਵਾ ਪੁਲਿਸ ਵੱਲੋਂ ਚਲਾਈਆਂ ਗਈਆਂ। ਬਹੁਤ ਹੀ ਹਾਲਾਤ ਜਿਹੜੇ ਗੰਭੀਰ ਉੱਥੇ ਬਣੇ ਹੋਏ ਆ। ਸੋ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਜ਼ਿਆਦਾ ਕਿਸਾਨ ਫੱਟੜ ਹੋਏ ਦੱਸੇ ਜਾ ਰਹੇ ਆ, ਜਿਨ੍ਹਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਆਪਾਂ ਨਾਲ ਦੀ ਨਾਲ ਵਿਖਾਈ ਜਾਵਾਂਗੇ। ਤੇ ਇਹ ਪੱਤਰਕਾਰ ਜਿਹੜਾ ਵਾ ਕਵਰੇਜ ਕਰ ਰਿਹਾ ਸੀ, ਜੋ ਆਜ ਤੱਕ ਦਾ ਪੱਤਰਕਾਰ ਦੱਸਿਆ ਜਾ ਰਿਹਾ ਜੀ, ਜਿਹਦੇ ਗੋਲੀ ਸਿਰ ਦੇ ਲਾਗੇ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ, ਜਿਸ ਤਰ੍ਹਾਂ ਇੱਕ ਕਿਸਾਨ ਉਸ ਦਾ ਜਿਹੜਾ ਵਾ ਆਪਣਾ ਖੂਨ ਆ ਉਹ ਜਿਹੜਾ ਸਾਫ਼ ਕਰ ਰਿਹਾ, ਬਲੱਡ ਸਾਫ਼ ਕਰ ਰਿਹਾ ਵਾ। ਤੇ ਬਹੁਤ ਜ਼ਿਆਦੀਆਂ ਜਿਹੜੀ ਆ ਤਸ਼ੱਦਦ ਪੁਲਿਸ ਕਰ ਰਹੀ ਆ। ਜਿਹੜੀ ਆ ਹਰਿਆਣਾ ਪੁਲਿਸ ਨੇ ਇਸ ਵਾਰ ਹੱਦ ਪਹੁੰਚਾਤੀ, ਲੀਹ ਪਹੁੰਚਾਤੀ ਆ। ਅੱਥਰੂ ਗੈਸ ਦੇ ਗੋਲੇ ਪਤਾ ਨਹੀਂ ਕਿੰਨੇ ਕੁ ਸੁੱਟੇ ਆ ਤੇ ਉਹਦੇ ਨਾਲ ਵੀ ਕਈ ਕਿਸਾਨ ਫੱਟੜ ਹੋਏ ਆ। ਸੋ ਨਾਲ ਨਾਲ ਆਪਾਂ ਤੁਹਾਨੂੰ ਤਸਵੀਰਾਂ ਵਿਖਾਉਂਦੇ ਰਵਾਂਗੇ। ਧੰਨਵਾਦ।